ਮੇਰੇ ਖਿਆਲ ਕਹਿੰਦੇ ਇੰਨੇ ਕੁ ਏਰੀਏ 'ਚ 15-20 ਫੁੱਟ 'ਚ ਘੁੰਮੀ ਜਾਂਦੀ ਸੀ।
ਹਾਂਜੀ ਹਾਂਜੀ, ਆਈ ਪਿੱਛੋਂ ਆ ਜੀ ਕਾਫੀ, ਤੇ ਇੱਥੇ ਜਿੱਦਾਂ ਅਸੀਂ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਫੱਟਿਆਂ ਤੇ ਨਹੀਂ ਰੁਕੀ ਜੀ।
ਪਾਣੀ ਦਾ ਵਹਾਅ ਤੇਜ਼ ਕਰਕੇ ਇੱਥੇ ਹੀ ਆ।
ਆਪ ਵੀ ਕੋਸ਼ਿਸ਼ ਕੀਤੀ।
ਹਾਂਜੀ, ਆਪ ਵੀ ਕੋਸ਼ਿਸ਼ ਕੀਤੀ, ਮੁੜ ਕੇ ਫਿਰ ਇੱਥੇ ਹੀ ਘੁੰਮੀ ਗਈ ਜੀ। ਫਿਰ police ਵਾਲੇ ਆ ਗਏ ਸੀਗੇ ਜੀ, ਉਹਨਾਂ ਨੇ ਆ ਕੇ ਕੱਢੀ।
ਅੱਛਾ, ਤੁਸੀਂ ਲਾਸ਼ ਦੇਖੀ ਹੈ ਨਜ਼ਦੀਕ ਜਾ ਕੇ, ਨਗਨ ਅਵਸਥਾ ਵਿੱਚ?
ਪਹਿਲਾਂ ਸ਼ਰਟ ਸੀ, ਟੀ ਸ਼ਰਟ ਸੀਗੀ ਜੀ, ਬਲੂ ਕਲਰ ਦੀ ਟੀ ਸ਼ਰਟ ਸੀ।
ਹਾਂਜੀ ਹਾਂਜੀ, ਤੇ ਉਹ ਇੱਥੇ ਘੁੰਮ ਘੁੰਮ ਕੇ ਉੱਤਰ ਗਈ ਜੀ।
ਉਹ ਲੈ ਗਈ ਆ।
ਹਾਂਜੀ, ਉਹ।
ਲੈ ਗਈ ਆ ਜੀ।
ਬਾਡੀ ਤੇ ਕੋਈ ਸੱਟ ਚੋਟ ਦਾ ਨਿਸ਼ਾਨ ਵੀ ਨਜ਼ਰ ਆ ਜੋ ਇਸ਼ਾਰਾ ਕਰਦਾ ਹੋਵੇ ਕਿ ਹੋ ਸਕਦਾ ਵੀ ਨਹਿਰ 'ਚ ਡਿੱਗਣ ਤੋਂ ਪਹਿਲਾਂ ਕੋਈ ਹਿੰਸਾ ਹੋਈ ਹੋਵੇ?
ਨਹੀਂ ਜੀ, ਫਿਲਹਾਲ ਜਿਹੜੀ ਬਾਡੀ ਹੈ ਉਹ ਪਾਣੀ ਦੇ ਨਾਲ ਕਾਫੀ ਚਿਰ ਪਾਣੀ 'ਚ ਰਹਿਣ ਕਰਕੇ ਫੁੱਲੀ ਹੋਈ ਹੈ ਤੇ ਐਕਸਟਰਨਲ ਇੰਜਰੀ ਮਾਰਕ ਸਾਨੂੰ ਕੋਈ ਨਹੀਂ ਦਿਖੇ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਔੜ ਦੇ ਨਜ਼ਦੀਕ ਮੀਰਪੁਰ ਲੱਖਾ ਨਹਿਰ ਦੇ ਹੈੱਡ ਤੇ ਮੌਜੂਦ ਹਾਂ ਔਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਬਹੁਤ ਸਾਰੇ ਲੋਕ ਇਕੱਤਰਿਤ ਹੋ ਚੁੱਕੇ ਆ। ਉਸ ਦਾ ਕਾਰਨ ਇਹ ਹੈ ਕਿ ਜਿਹੜੀ ਇਹ ਨਹਿਰ ਕੁਝ ਸਮਾਂ ਪਹਿਲਾਂ ਸ਼ਾਂਤ ਹੋ ਕੇ ਲੰਘਦੀ ਪਈ ਸੀ, ਅੱਜ ਇਸ ਗੱਲ ਦੀ ਗਵਾਹ ਬਣੀ ਹੈ ਕਿ ਇਸ ਨਹਿਰ ਵਿੱਚੋਂ ਨਗਨ ਅਵਸਥਾ ਵਿੱਚ ਤੈਰਦੀ ਇੱਕ ਲਾਸ਼ ਜਿਹੜੀ ਹੈ ਉਹ ਪਹਿਲਾਂ ਦਿਖਾਈ ਦਿੰਦੀ ਆ। ਆ ਵੀਰ ਜਿਹੜਾ ਹਰੀ ਝੱਗੀ 'ਚ ਇੱਥੇ ਮੌਜੂਦ ਹੈ, ਸਾਧਰਾਮ ਇਹਨਾਂ ਦਾ ਨਾਮ ਹੈ, ਇਹਨਾਂ ਨੂੰ ਇਹ ਲਾਸ਼ ਨਜ਼ਰ ਆਉਂਦੀ ਹੈ। ਇਹ ਸਾਨੂੰ ਇਨਫੋਰਮ ਕਰਦੇ ਆ, ਪੁਲਿਸ ਪ੍ਰਸ਼ਾਸਨ ਨੂੰ ਇਨਫੋਰਮ ਕਰਦੇ ਆ ਔਰ ਹੁਣ ਆਲੇ ਦੁਆਲੇ ਜਿਹੜੇ ਪਿੰਡਾਂ ਵਿੱਚ ਇੱਕ ਤਰੀਕੇ ਦੀ ਇਹ ਰੂਹ ਕੰਬਾਉਣੀ ਤਸਵੀਰ ਜਿਹੜੀ ਹੈ, ਕਿਉਂਕਿ ਇੱਥੇ ਬਹੁਤ ਸਾਰੇ ਹੋਰ ਵੀ ਨੌਜਵਾਨ ਮੌਜੂਦ ਸੀਗੇ, ਬੱਚੇ ਮੌਜੂਦ ਸੀਗੇ ਜਿਹੜੇ ਤਸਵੀਰਾਂ ਖਿੱਚ ਕੇ ਲੈ ਗਏ ਆ, ਤਾਂ ਦਹਿਸ਼ਤ ਭਰਿਆ ਮਾਹੌਲ ਬਣਦਾ। ਲੋਕਾਂ ਅੰਦਰ ਇੱਕ ਸਵਾਲ ਖੜਾ ਹੁੰਦਾ ਕਿ ਜਿਹੜੀ ਇਹ ਲਾਸ਼ ਭੇਦ ਭਰੇ ਹਾਲਾਤਾਂ ਵਿੱਚ ਇਸ ਨਹਿਰ 'ਚ ਮਿਲੀ ਹੈ, ਇਸ ਦੇ ਪਿੱਛੇ ਕਾਰਨ ਕੀ ਹੈ? ਕੀ ਕਿਸੇ ਦੀ ਕਿਸੇ ਨਾਲ ਕੋਈ ਰੰਜਿਸ਼ ਸੀ? ਕੀ ਇਹ ਕਤਲ ਦਾ ਮਾਮਲਾ ਲੱਗ ਰਿਹਾ? ਕੀ ਇਹ ਖੁਦਕੁਸ਼ੀ ਦਾ ਮਾਮਲਾ ਹੈ? ਮਾਮਲਾ ਹੈ ਕੀ? ਕੀ ਕੋਈ ਸ਼ਰਾਬ ਪੀ ਕੇ ਮਤਲਬ ਉਹਦੇ ਕੋਲ ਆਪਣਾ ਵਹੀਕਲ ਕਾਬੂ 'ਚ ਨਹੀਂ ਆਇਆ, ਉਹ ਡਿੱਗ ਗਿਆ, ਹੋਇਆ ਕੀ? ਲੋਕਾਂ ਦੇ ਮਨ 'ਚ ਸਵਾਲ ਨੇ, ਪਰ ਦਹਿਸ਼ਤ ਕਿਤੇ ਨਾ ਕਿਤੇ ਬਣਦੀ ਹੈ, ਕਿਉਂਕਿ ਆਏ ਦਿਨ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਕਿਤੇ ਗੋਲੀ ਚੱਲਦੀ, ਕਿਤੇ ਫਰੌਤੀ ਦੀ ਮੰਗ ਕੀਤੀ ਜਾਂਦੀ ਹੈ। ਜਦੋਂ ਇਸ ਤਰੀਕੇ ਲਾਸ਼, ਅਣਪਛਾਤੀ ਲਾਸ਼ ਭੇਦ ਭਰੇ ਹਾਲਾਤਾਂ ਵਿੱਚ ਮਿਲਦੀ ਹੈ ਤਾਂ ਮਨ ਡਰ ਜਾਂਦਾ, ਮਨ ਕੰਬ ਜਾਂਦਾ ਕਿ ਪਿੱਛੇ ਕਾਰਨ ਕੀ ਹੋਏਗਾ, ਪਿੱਛੇ ਅਸਲ ਕਹਾਣੀ ਕੀ ਹੈ। ਹੁਣ ਪੁਲਿਸ ਜਾਂਚ ਜਦੋਂ ਕਰੇਗੀ ਉਸ ਤੋਂ ਬਾਅਦ ਪਤਾ ਲੱਗੇਗਾ, ਕਿਉਂਕਿ ਸਾਧਰਾ ਹੋਣਾ ਤੋਂ ਸਾਨੂੰ ਪਤਾ ਲੱਗਿਆ ਕਿ ਸਾਧਰਾ ਹੋਣਾ ਨੇ ਪੁਲਿਸ ਨੂੰ ਇਨਫੋਰਮ ਕੀਤਾ। ਪਹਿਲਾਂ ਇਨਸਾਨੀਅਤ ਨਾਤੇ ਇਹਨੇ ਆਪ ਕੋਸ਼ਿਸ਼ ਕੀਤੀ ਕਿ ਕਿਸੇ ਨਾ ਕਿਸੇ ਤਰੀਕੇ ਜਿਹੜੀ ਲਾਸ਼ ਪਿੱਛੋਂ ਤੈਰਦੀ ਆ ਰਹੀ ਹੈ ਉਹਨੂੰ ਰੋਕਿਆ ਜਾਵੇ। ਇਹਨਾਂ ਦੇ ਇਹ ਕਹਿੰਦੇ ਕਿ ਮੇਰੇ ਮਨ ਦੇ ਭਾਵ ਇਹ ਸੀਗੇ ਕਿ ਪਤਾ ਨਹੀਂ ਕਿਸ ਦਾ ਬੱਚਾ ਹੋਣਾ ਇਹ, ਕਿਸ ਦਾ ਪਿਓ ਹੋਣਾ, ਐਟਲੀਸਟ ਉਹਨਾਂ ਤੱਕ ਇਹ ਸੂਚਨਾ ਤਾਂ ਪਹੁੰਚੇ ਕਿ ਜਿਹੜੀ ਡੈੱਡ ਬੋਡੀ ਇੱਥੇ ਆ। ਔਰ ਇਹ ਕਹਿੰਦੇ ਕਿ ਮੇਰੇ ਮਨ 'ਚ ਇਹ ਵੀ ਸਵਾਲ ਸੀ ਜਾਂ ਮੇਰੇ ਮਨ 'ਚ ਕਹਿੰਦੇ ਇਹ ਵੀ ਇੱਛਾ ਸੀਗੀ ਕਿ ਯਾਰ ਇਹ ਵਿਅਕਤੀ ਦੀ ਡੈਥ ਤਾਂ ਹੋ ਗਈ, ਪਰ ਐਟ ਲੀਸਟ ਇਹਦਾ ਸੰਸਕਾਰ ਤਾਂ ਹੋਵੇ, ਸਾਧਰਾਮ ਹੋਣਾ ਦਾ ਕਹਿਣਾ। ਪਰ ਹੁਣ ਸਵਾਲ ਇਹ ਹੈ ਕਿ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕਰ ਦਿੱਤਾ, ਪੁਲਿਸ ਦੀ ਜਾਂਚ ਕਿੱਥੇ ਤੱਕ ਪਹੁੰਚੀ ਹੈ ਪੁਲਿਸ ਦੱਸੇਗੀ, ਕਿਉਂਕਿ ਹਾਲੇ ਤਾਂ ਇਨੀਸ਼ੀਅਲ ਸਟੇਜ ਹੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਪਰ ਵੱਡੇ ਸਵਾਲ ਇਹ ਵੀ ਨੇ ਕਿ ਜਿਹੜੀ ਇਹ ਲਾਸ਼ ਮਿਲੀ ਹੈ ਕਿ ਇਹਦੀ, ਕਿਉਂਕਿ ਲਾਸ਼ ਹੁਣ ਪੁਲਿਸ ਨੇ ਜਦੋਜਹਿਦ ਕਰਕੇ ਬਾਹਰ ਕੱਢ ਲਈ ਹੈ, ਪਹਿਲਾਂ ਤਾਂ ਬਾਹਰ ਕੱਢਣੀ ਬੜੀ ਔਖੀ ਸੀਗੀ। ਜਿਹੜੀ ਲਾਸ਼ ਆ ਉਹ ਆ ਇੰਨਾ ਕਿ ਜਿਹੜਾ ਏਰੀਆ ਆ 15-20 ਫੁੱਟ ਦਾ, ਇਹ 'ਚ ਹੀ ਘੁੰਮੀ ਜਾਂਦੀ ਪਈ ਸੀ, ਤਾਂ ਬੜੀ ਮੁਸ਼ਕਿਲ ਨਾਲ ਲਾਸ਼ ਨੂੰ ਕਾਬੂ ਕੀਤਾ ਪੁਲਿਸ ਨੇ। ਲਾਸ਼ ਨੂੰ ਜਿਹੜਾ ਬਾਹਰ ਕੱਢਿਆ ਹੈ ਪਾਣੀ ਚੋਂ। ਕਾਬੂ ਮੈਂ ਸ਼ਬਦ ਇਸ ਕਰਕੇ ਵਰਤੇ ਕਿਉਂਕਿ ਲਾਸ਼ ਜਿਹੜੀਆਂ ਗੇੜੇ ਖਾਈ ਜਾਂਦੀ ਸੀਗੀ, ਪਿੱਛੋਂ ਫਲੋ ਸੀ, ਅੱਗੇ ਜਾ ਨਹੀਂ ਸੀ ਰਹੀ, ਤਾਂ ਹੁਣ ਲਾਸ਼ ਬਾਹਰ ਕੱਢੀ ਆ। ਹੁਣ ਸਵਾਲ ਇਹੀ ਹੈ, ਜਦੋਂ ਜਾਂਚ ਹੋਵੇਗੀ ਜਾਂ ਪੁਲਿਸ ਨੇ ਹੁਣ ਦੇਖਿਆ ਲਾਸ਼ ਨੂੰ, ਕਿ ਲਾਸ਼ ਦੇ ਉੱਤੇ ਕੋਈ ਸੱਟ ਚੋਟ ਦਾ ਨਿਸ਼ਾਨ ਹੈ, ਕੀ ਕੋਈ ਹਿੰਸਾ ਵਾਲੀ ਗੱਲ, ਹਿੰਸਾ ਵਾਲੇ ਪਾਸੇ ਨੂੰ ਇਸ਼ਾਰਾ ਜਾਂਦਾ ਕਿ ਨਹੀਂ। ਇੱਕ ਵਾਰ ਸਾਧਰਾਮ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਧਰਾਮ, ਇੱਕ ਮਿੰਟ ਆਈਓ ਜੀ। ਅੱਛਾ, ਤੁਸੀਂ ਸਭ ਤੋਂ ਪਹਿਲਾਂ ਤੁਸੀਂ ਦੇਖਿਆ ਤੇ ਦੇਖਿਆ ਕੀ ਜੀ?
ਹਾਂਜੀ, ਮੈਂ ਸਰ ਜੀ ਨਾ ਇੱਥੋਂ ਆਪਣੇ ਪਿੰਡ ਤੋਂ, ਦਿਆਲਪੁਰ ਤੋਂ ਤੇ ਨਹਿਰੇ ਨਹਿਰ ਨਵੇਂ ਸ਼ਹਿਰ ਜਾ ਰਿਹਾ ਸੀ। ਅੱਜ ਮੇਰੇ ਮੁੰਡੇ ਦਾ ਜਨਮ ਦਿਨ ਸੀ ਤੇ ਮੈਂ ਸਾਈਕਲ ਹੀ ਲੈਣ ਚੱਲਿਆ ਸੀਗਾ ਜੀ।
ਓਹੋ। ਹੂੰ
ਫਿਰ ਰਸਤੇ ਦੇਖਿਆ ਜੀ ਲਾਸ਼ ਆਉਂਦੀ ਸੀ ਨਹਿਰ 'ਚ ਤੇ ਫਿਰ ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਜੀ ਤੇ ਫਿਰ ਹੁਣ ਇਹਨਾਂ ਨੇ ਆ ਕੇ ਜੀ ਬੋਡੀ ਕੱਢੀ ਹੈ ਜੀ ਬਾਹਰ।
ਹੂੰ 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 ਤੁਸੀਂ ਇਹਨਾਂ ਨੂੰ ਵੀ ਫੋਨ ਕਰਤਾ, ਸਾਨੂੰ ਵੀ ਕਰਤਾ।
ਹਾਂਜੀ, ਕਰਤਾ ਜੀ।
ਤੁਹਾਡੇ ਮਨ ਦੇ ਭਾਵ ਇਹ ਸੀਗੇ ਜਿਹੜੇ ਤੁਸੀਂ ਮੈਨੂੰ ਪਹਿਲਾਂ ਦੱਸੇ ਆ ਕਿ ਪਤਾ ਨਹੀਂ ਕਿਹਦੀ ਲਾਸ਼ ਹੈ, ਘੱਟੋ ਘੱਟ ਘਰ ਦੇ ਨੂੰ ਪਤਾ ਤਾਂ ਲੱਗੇ।
ਹਾਂਜੀ। ਹਾਂਜੀ। ਹਾਂਜੀ, ਬਈ ਉਹਨਾਂ ਦੇ ਮਾਪਿਆਂ ਨੂੰ ਮਿਲ ਜਵੇ, ਚੱਲ ਸੰਸਕਾਰ ਕਰ ਲੂਗੇ ਜੀ, ਇਸ ਕਰਕੇ ਮੈਂ ਕਰਤਾ ਜੀ ਫੋਨ।
ਹੂੰ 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 ਹੁਣ ਲਾਸ਼ ਨੂੰ ਕੱਢ ਲਿਆ ਗਿਆ
ਹਾਂਜੀ।
ਹਾਂਜੀ ਸਰ, ਹਾਂਜੀ, ਕੱਢ ਲਿਆ ਗਿਆ ਜੀ
ਤੇ ਲਾਸ਼ ਮੇਰੇ ਖਿਆਲ ਕਹਿੰਦੇ ਇੰਨੇ ਕੁ ਏਰੀਏ 'ਚ 15-20 ਫੁੱਟ 'ਚ ਘੁੰਮੀ ਜਾਂਦੀ ਸੀਗੀ।
ਹਾਂਜੀ ਹਾਂਜੀ, ਆਈ ਪਿੱਛੋਂ ਆ ਜੀ ਕਾਫੀ ਤੇ ਇੱਥੇ ਜਿੱਦਾਂ ਅਸੀਂ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਫੱਟਿਆਂ ਤੇ ਨਹੀਂ ਰੁਕੀ ਜੀ।
ਜੀ, ਪਾਣੀ ਦਾ ਵਹਾਅ ਤੇਜ਼ ਕਰਕੇ ਇੱਥੇ ਹੀ ਆ।
ਆਪ ਵੀ ਕੋਸ਼ਿਸ਼ ਕੀਤੀ।
ਹਾਂਜੀ, ਆਪ ਵੀ ਕੋਸ਼ਿਸ਼ ਕੀਤੀ, ਮੁੜ ਕੇ ਫਿਰ ਇੱਥੇ ਹੀ ਘੁੰਮੀ ਗਈ ਜੀ। ਫਿਰ ਪੁਲਿਸ ਵਾਲੇ ਆ ਗਏ ਸੀਗੇ ਜੀ, ਉਹਨਾਂ ਨੇ ਆ ਕੇ ਕੱਢੀ।
ਅੱਛਾ, ਤੁਸੀਂ ਲਾਸ਼ ਦੇਖੀ ਨਜ਼ਦੀਕ ਜਾ ਕੇ, ਨਗਨ ਅਵਸਥਾ ਵਿੱਚ
ਪਹਿਲਾਂ ਸ਼ਰਟ ਸੀ, ਟੀ-ਸ਼ਰਟ ਸੀਗੀ ਜੀ, ਬਲੂ ਕਲਰ ਦੀ ਟੀ-ਸ਼ਰਟ ਸੀ।
ਹਾਂਜੀ ਹਾਂਜੀ। ਤੇ ਉਹ ਇੱਥੇ ਘੁੰਮ ਘੁੰਮ ਕੇ ਉੱਤਰ ਗਈ ਜੀ।
ਉਹ ਲੈ ਗਈ ਹੈ, ਤੇ
ਲੈ ਗਈ ਆ ਜੀ ਇੱਥੇ ਪੰਪ
ਹਾਂਜੀ, ਉਹ ਲੈ ਗਈ।
ਕੋਈ ਸੱਟ ਚੋਟ ਦੇ ਬੋਡੀ ਤੇ ਨਿਸ਼ਾਨ ਹੈਗੇ ਆ?
ਹੈਗੀ ਆ ਜੀ, ਬੈਕ ਸਾਈਡ ਆ ਤੇ ਇੱਥੇ ਫਰੰਟ ਪਿੱਛੇ ਵੀ ਆ ਸੱਟ
ਠੀਕ
ਮਤਲਬ ਸੱਟ ਚੋਟ ਦੇ ਨਿਸ਼ਾਨ ਵੀ ਹੈਗੇ, ਤਾਂ ਮਤਲਬ
ਸ਼ਾਇਦ ਹੋ ਸਕਦਾ,
ਹੈਗੇ ਆ ਜੀ।
ਹਿੰਸਾ ਵਾਲੇ ਪਾਸੇ ਇਸ਼ਾਰਾ ਜਾਂਦਾ।
ਹਾਂਜੀ।
ਇਹਦਾ ਮਤਲਬ ਕਿ ਹੋ ਸਕਦਾ, ਆਪਾਂ ਪੁਸ਼ਟੀ ਨਹੀਂ ਕਰਦੇ, ਹੋ ਸਕਦਾ
ਹੋ ਸਕਦਾ ਸਰ। ਪਿੱਛੇ ਪਰ ਇੰਨਾ ਕਿ ਵੀ ਜ਼ਰੂਰ ਹੈ ਬੋਡੀ
ਹਾਂਜੀ ਹਾਂਜੀ, ਹੋ ਸਕਦਾ ਜੀ।
ਡਿੱਗਣ ਵੇਲੇ ਸੱਟ ਲੱਗੀ ਹੋਵੇ,
ਸੱਟ ਲੱਗੀ ਹੋਵੇ ਜੀ।
ਹਾਂਜੀ ਹਾਂਜੀ।
ਪੁਸ਼ਟੀ ਨਹੀਂ ਕਰਦੇ, ਪਰ ਇਹਨਾਂ ਵੀਰਾਂ ਦੇ ਅਕੋਰਡਿੰਗ, ਕਿਉਂਕਿ ਜੋ ਇਹਨਾਂ ਨੇ ਮੌਕੇ ਦੇਖੇ ਆ, ਸੱਟ ਦੇ ਨਿਸ਼ਾਨ ਸਰੀਰ ਤੇ ਹੈਗੇ ਆ, ਬਾਡੀ ਤੇ ਹੈਗੇ ਆ।
ਹਾਂਜੀ।
ਲੱਗਦੇ ਪਏ ਆ, ਜਿੱਦਾਂ ਉਹਦਾ ਬੋਡੀ ਇਦਾਂ ਲੱਗਦੀ ਹੈ ਵੀ 8-10 ਸਾਲ, 8 ਸਾਲ ਆਪਣੇ 8 ਕੁ ਦਿਨ ਪੁਰਾਣੀ ਹੈ ਜੀ, ਹੈ ਨਾ?
ਪੁਰਾਣੀ ਹੈ।
8 ਦਿਨ ਪੁਰਾਣੀ ਬੋਡੀ ਆ ਜੀ,
ਆਹ ਕਿਉਂਕਿ ਫੁੱਲ ਹੀ ਹੋਇਆ ਕਾਫੀ,
ਕਦੇ ਫੁੱਲੀ ਹੋਈ ਹੈ ਜੀ ਬਹੁਤ ਚਿਰ ਦੀ।
ਕਿਉਂਕਿ ਜਦ ਬੋਡੀ ਉਦੋਂ ਫੁੱਲਦੀ ਜਦੋਂ 8 ਦਿਨ ਪੁਰਾਣੀ।
ਕਾਫੀ ਫੁੱਲੀ ਹੋਈ ਆ ਬਾਡੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਤੇ ਆਈ ਵੀ ਕਿਤੇ ਪਿੱਛੋਂ ਕਾਫੀ ਲੱਗਦੀ ਹੈ ਜੀ, ਨਹੀਂ ਤਾਂ ਕਿੰਨਾ 3 ਦਿਨ ਤਾਂ ਬੋਡੀ ਵਿੱਚ ਪਾਣੀ ਦੇ ਰਹਿੰਦੀ ਆ ਜੀ।
ਚਲੋ ਕਿਤੇ ਨਾ ਕਿਤੇ ਤਾਂ ਗੁੰਮਸ਼ੁਦਗੀ ਦੀ ਰਿਪੋਰਟ ਹੋਊਗੀ ਨਾ, ਮੈਚ ਕਰ
ਹੋਣੀ ਆ ਜੀ, ਹੋਣੀ ਆ ਸ਼ਰਟ
ਹਾਂਜੀ
ਲੂਗੇ, ਉਹ ਪ੍ਰਸ਼ਾਸਨ ਦਾ ਕੰਮ ਹੈ ਜੀ, ਕਿਉਂਕਿ ਹੁਣ ਜਿੱਦਾਂ ਕੱਪੜੇ ਨਹੀਂ ਆ, ਕੋਈ ਆਇਡੈਂਟੀ ਕਾਰਡ ਤਾਂ ਹੋਣਾ ਨਹੀਂ ਆ।
ਵੀ। ਬਿਲਕੁਲ ਸਰ, ਬਿਲਕੁਲ ਜੀ। ਜੀ ਬਿਲਕੁਲ, ਕੁਛ ਵੀ ਨਹੀਂ ਜੀ, ਕੁਛ ਵੀ ਨਹੀਂ ਗਾ।
ਹਾਂਜੀ। ਹਾਂਜੀ
ਬੋਡੀ ਤੇ ਕੋਈ ਕੱਪੜਾ ਨਹੀਂ ਹੈਗਾ। ਕਿਉਂ ਹੁਣ ਜਦੋਂ ਕੱਢਿਆ ਵੀ ਆ, ਗੇੜੇ ਆ ਕੇ ਦਿੱਤੇ ਆ।
ਇਹ ਤਾਂ ਭਾਜੀ ਹੁਣੀ ਵਿਚਾਰੇ ਜਾਂਦੇ ਪਏ ਸੀ, ਇਹਨਾਂ ਨੇ ਦੇਖਿਆ ਕਿ ਚਲੋ ਭਲੇ ਦਾ ਕੰਮ ਹੈ ਇਹਨਾਂ ਦਾ, ਵੈਲਡਨ ਨੇ ਇਹਨਾਂ ਦੇ ਜਿਹੜਾ ਕਿ ਇਹਨਾਂ ਨੇ ਸੋਚਿਆ ਕਿਸੇ ਦਾ ਉਹ ਬੱਚਾ ਆ, ਕਿਸੇ ਦਾ ਭਰਾ ਆ ਜੀ।
ਔਰ ਦੇਖੋ ਇਹਨਾਂ ਦੇ ਬੇਟੇ ਦਾ ਬਰਥਡੇ ਅੱਜ। ਨਹੀਂ, ਦੇਖੋ ਉਸ ਤੋਂ ਵੱਡੀ ਗੱਲ ਹੈ, ਨਹੀਂ ਨਹੀਂ, ਦੇਖੋ ਉਸ ਤੋਂ ਵੱਡੀ ਗੱਲ ਹੈ ਜੀ, ਇਹਨਾਂ ਦੇ ਬੇਟੇ ਦਾ ਬਰਥਡੇ ਆ, ਕੌਣ ਏਦਾਂ ਖੁਸ਼ੀ ਵਾਲੇ ਦਿਨ ਰੁਕਦਾ ਆ?
ਹਾਂਜੀ ਜੀ, ਬਿਲਕੁਲ, ਫਿਰ ਵੀ ਰੁਕੇ ਰਹੇ ਆ ਜੀ। ਤਿੰਨ ਵਾਰ ਇਹਨਾਂ ਨੇ ਮੈਨੂੰ ਪੁੱਛਿਆ ਕਿ ਭਾਜੀ ਮੈਂ ਜਾਵਾਂ ਜਾਂ ਨਾ ਜਾਵਾਂ, ਵੀ ਮੇਰਾ ਵਿੱਚ ਵਿੱਚ ਕੋਈ ਚੱਕਰ ਨਾ ਹੋਵੇ। ਮੈਂ ਕਿਹਾ ਇੱਦਾਂ ਕੁਛ ਨਹੀਂ, ਕਿਤੇ ਨਾ ਕਿਤੇ ਤੁਸੀਂ ਭਲਾ ਕਰ ਰਹੇ ਹੋ,
ਭਾਜੀ ਖੜੇ ਆ, ਮੈਨੂੰ ਪਤਾ। ਦੇਖੋ ਇੱਕ ਗੱਲ ਮੈਂ ਹੋਰ ਕਰ ਦੇਣੀ ਚਾਹੁੰਦਾ, ਕੱਲੀ ਇਸ ਜਗ੍ਹਾ ਨਹੀਂ, ਕਈ ਥਾਵਾਂ ਤੇ ਪ੍ਰੈਸ਼ਰ ਪਾਇਆ ਜਾਂਦਾ ਕਿ ਪੱਤਰਕਾਰਾਂ ਨੂੰ ਕਿਉਂ ਦੱਸਿਆ, ਪਰ ਮੈਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ, ਸਾਡੀ ਗੱਲ ਚੰਡੀਗੜ੍ਹ ਤੱਕ ਸੁਣੀ ਜਾਂਦੀ ਆ।
ਭਲਾ ਕਰ ਰਹੇ ਹੋ ਜੀ।
ਮੈਂ ਬੇਨਤੀ ਕਰਦਾ, ਜੇ ਸਾਨੂੰ ਤੁਸੀਂ ਖਬਰਾਂ ਰੋਕ ਲਓਗੇ ਚੰਗੀ ਗੱਲ ਹੈ, ਰੋਕੋ ਖਬਰਾਂ, ਪਰ ਜੇ ਸਾਡੇ ਨਾਲ ਖਬਰਾਂ ਰੋਕਣ ਤੇ ਅਪਰਾਧ ਰੁਕਦਾ ਤਾਂ ਫਿਰ ਰੋਕੋ।
ਜੇ ਅਪਰਾਧ ਹੀ ਨਹੀਂ ਰੁਕਦਾ, ਫਿਰ ਖਬਰ ਤਾਂ ਘੱਟੋ ਘੱਟ ਸਮੱਸਿਆ ਐਟਲੀਸਟ ਦੱਸੀ ਤਾਂ ਸਹੀ ਕਿ ਸਮੱਸਿਆ ਹੈ ਕੀ ਹੈ।
ਚਲੋ ਜੀ, ਬੋਡੀ ਮਿਲ ਜਾਊਗੀ, ਜਿਹੜੇ ਪਰਿਵਾਰ ਨੂੰ ਬੋਡੀ ਮਿਲ ਜੂ, ਵਿਚਾਰਾ ਕੋਈ ਮੂੰਹ ਦੇਖ ਲੂੰਗਾ ਲਾਸਟ ਵਾਰ, ਜਾਂਦੀ ਵਾਰ ਕਿਸੇ ਨਾ ਕਿਸੇ ਦੀ ਤਾਂ ਆਖਰੀ ਇੱਛਾ ਹੁੰਦੀ ਹੈ, ਨਹੀਂ ਤਾਂ ਸਾਰੀ ਜ਼ਿੰਦਗੀ ਬੰਦਾ ਉਡੀਕਦਾ ਜੀ।
ਪਰ ਦੇਖੋ ਨਾ, ਵੱਡੀ ਗੱਲ ਹੈ ਕਿ ਸਾਧ ਰਾਮ ਜੀ ਨੂੰ, ਸਾਧ ਰਾਮ ਜੀ ਨੂੰ ਮਤਲਬ ਸਲੂਟ ਬਣਦਾ ਜੀ।
ਇਹ ਭਾਜੀ ਦੇ ਬੱਚੇ ਦਾ ਵੀ ਅੱਜ ਜਨਮ ਦਿਨ ਸੀ, ਪਰ ਫੇਰ ਵੀ ਜ਼ਿਆਦਾ ਰੁਕਿਆ ਹੋਇਆ। ਬਿਲਕੁਲ ਜੀ, ਬਿਲਕੁਲ।
ਹੈ ਦੇਖੋ, ਆਪਣੇ ਘਰ 'ਚ ਖੁਸ਼ੀ ਦਾ ਮਾਹੌਲ ਹੈ, ਬੱਚੇ ਨੇ ਸਾਈਕਲ।
ਪਰ ਪੰਜਾਬ police ਵੀ ਉੱਦਾਂ 10 ਮਿੰਟਾਂ 'ਚ ਹੀ ਆ ਗਈ ਆ ਜੀ। ਮੈਡਮ ਉਹਨਾਂ ਨੂੰ ਜਦੋਂ ਇਹਨੇ ਫੋਨ ਕੀਤਾ, 10 ਮਿੰਟ ਬਾਅਦ, 10 ਕੁ ਮਿੰਟ ਲੱਗੇ ਆ, ਮੈਂ ਇੱਥੇ ਹੀ ਆ ਜਾਂਦੇ ਜੀ।
ਦੇਖੋ, ਗੱਲ ਪਤਾ ਕੀ ਹੈ ਜੀ, ਜੇ ਇਹ ਦੇਖ ਕੇ ਨਾ ਰੁਕਦੇ ਫਿਰ ਅੱਗੇ ਚਲੇ ਜਾਣੀ ਸੀ ਨਾ,
ਫੇਰ ਚੱਲ ਜਾਂਦੀ ਆ ਜੀ, ਫੇਰ ਤਾਂ ਪਾਣੀ 'ਚ ਇੱਦਾਂ ਤੁਰੀ ਜਾਂਦੀ ਜੇ ਇਹਨਾਂ ਵਾਂਗੂ ਬਾਕੀ ਵੀ ਲੋਕੀ ਕਿੰਨੇ ਦੇਖ ਜਾਂਦੇ, ਪਤਾ ਨਹੀਂ ਕੀ ਬਣਨਾ ਗਾਂ, ਜਾਨਵਰ ਖਾ ਜਾਂਦੇ ਆ ਜਾਂ ਕੋਈ।
ਫਿਰ ਪਤਾ ਨਹੀਂ ਕਿੰਨੇ ਦਿਨ ਰੋਲਣੀ ਸੀ,
ਪਰ ਫਿਰ ਵੀ ਕਿਤੇ ਨਾ ਕਿਤੇ ਇਨਸਾਨ ਸੀ ਉਹ ਵੀ ਹੈ ਨਾ, ਅੱਜ ਵਿਚਾਰਾ ਲਾਸ਼ ਬਣ ਗਿਆ ਜੀ।
ਕਿੰਨੇ ਦਿਨ। ਆ ਇੱਕ ਹੁਣ ਆਪਾਂ ਪ੍ਰਸ਼ਾਸਨ ਦਾ ਜਿਹੜਾ ਪੱਖ ਲੈ ਲਈਏ,
ਜੀ।
ASI Hemraj ਸਮੇਤ police ਪਾਰਟੀ ਅਸੀਂ ਮੌਕੇ ਤੇ ਪਹੁੰਚੇ ਹਾਂ। ਆ ਕੇ ਅਸੀਂ ਦੇਖਿਆ ਕਿ ਇੱਕ ਜਿਹੜੀ ਬਾਡੀ ਹੈ ਉਹ ਪਾਣੀ ਦੇ ਵਿੱਚ ਰੋਲ ਕਰ ਰਹੀ ਹੈ, ਕਿਉਂਕਿ ਪਾਣੀ ਦਾ ਜਿਹੜਾ ਬਹਾਅ ਉਹ ਕਾਫੀ ਫਲੋ ਜਿਹੜਾ ਬਹੁਤ ਤੇਜ਼ ਸੀਗਾ। ਇਸ ਕਰਕੇ ਉਹ ਪਹਿਲਾਂ ਅਸੀਂ ਕੋਸ਼ਿਸ਼ ਕੀਤੀ ਉਹਨੂੰ ਆਪਣੇ ਲੈਵਲ ਤੇ ਕੱਢਣ ਦੀ, ਪਰ ਫਿਰ ਕਾਫੀ ਜਿਹੜੀ ਪਾਣੀ ਦਾ ਜਿਹੜਾ ਫਲੋ ਨੂੰ ਸਲੋ ਕਰਨ ਲਈ ਇੱਕ ਸਾਡੇ ਮੁੰਡਿਆਂ ਨੇ, police ਮੁਲਾਜ਼ਮਾਂ ਨੇ ਹੀ ਇਹਦਾ ਨਹਿਰੀ ਵਿਭਾਗ ਤੋਂ ਪਤਾ ਕਰਕੇ ਉਹ ਸਲੋ ਕੀਤਾ ਉਹਨੂੰ ਪਾਣੀ ਨੂੰ। ਬਟ ਐਨੀ how ਜਿਹੜੀ ਉਹ ਫਿਰ ਕੁਝ ਲੋਕਲਾਈਟਸ ਦੀ ਮਦਦ ਨਾਲ ਅਸੀਂ ਜਿਹੜੀ ਉਹ ਬਾਡੀ ਹੈ ਹੁਣੇ ਪਾਣੀ 'ਚੋਂ ਤੁਹਾਡੇ ਸਾਹਮਣੇ ਹੀ ਕੱਢੀ ਹੈ। ਅਨਨੋਨ ਹੈਗੀ ਹੈ, ਦੇਖਣ ਤੋਂ ਇਹ ਲੱਗ ਰਿਹਾ ਕਿ ਕਾਫੀ ਟਾਈਮ ਤੋਂ ਜਿਵੇਂ ਪਾਣੀ ਦੇ ਵਿੱਚ ਚੱਲੀ ਆ ਰਹੀ ਸੀ, ਬਹਾਅ ਦੇ ਨਾਲ ਜਿਹੜੀ ਅੱਗੇ ਆ ਗਈ ਹੈ। ਬਾਕੀ ਫਰਦਰ ਜਿਹੜਾ ਅਸੀਂ ਇਨਕੁਆਇਰ ਕਰਾਂਗੇ।
ਬਾਡੀ ਤੇ ਕੋਈ ਸੱਟ ਚੋਟ ਦਾ ਨਿਸ਼ਾਨ ਵੀ ਨਜ਼ਰ ਆ ਜੋ ਇਸ਼ਾਰਾ ਕਰਦਾ ਹੋਵੇ ਕਿ ਹੋ ਸਕਦਾ ਵੀ ਨਹਿਰ 'ਚ ਡਿੱਗਣ ਤੋਂ ਪਹਿਲਾਂ ਕੋਈ ਹਿੰਸਾ ਹੋਈ ਹੋਵੇ?
ਨਹੀਂ ਜੀ, ਫਿਲਹਾਲ ਜਿਹੜੀ ਬਾਡੀ ਹੈ ਉਹ ਪਾਣੀ ਦੇ ਨਾਲ ਕਾਫੀ ਚਿਰ ਪਾਣੀ 'ਚ ਰਹਿਣ ਕਰਕੇ ਫੁੱਲੀ ਹੋਈ ਹੈ ਤੇ ਐਕਸਟਰਨਲ ਇੰਜਰੀ ਮਾਰਕ ਸਾਨੂੰ ਕੋਈ ਨਹੀਂ ਦਿਖੇ।
ਜੀ। ਫੋਰੈਂਸਿਕ ਟੀਮ ਨੂੰ ਵੀ ਇਨਫੋਰਮ ਕੀਤਾ ਜਾਏਗਾ ਜੀ।
ਬਿਲਕੁਲ ਜੀ, ਜਿਹੜੀ ਫਰਦਰ ਸਾਇੰਟੀਫਿਕ ਟੂਲਸ ਦੀ ਮਦਦ ਦੇ ਨਾਲ ਬਕਾਇਦਾ ਇਹਦੀ ਆਇਡੈਂਟੀਫਿਕੇਸ਼ਨ ਕਰਕੇ ਪੋਸਟਮਾਰਟਮ ਕਰਾਇਆ ਜਾਏਗਾ ਤੇ ਫਿਰ ਫਰਦਰ ਨੈਸੈਸਰੀ ਐਕਸ਼ਨ ਜੋ ਵੀ ਹੋਏਗਾ ਲਵਾਂਗੇ।
ਬਹੁਤ ਸ਼ੁਕਰੀਆ।